ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਚੱਲੇ ਸੀ ਅੱਜ ਜਲੰਧਰ ਨੂੰ ਤੇ ਦੋ ਕੁ ਕੰਮ ਸੀ, ਕਪੂਰਥਲੇ ਜਾਣਾ ਸੀ। ਆਜੋ ਤੁਹਾਨੂੰ ਵੀ ਕਪੂਰਥਲੇ ਯੂਨੀਵਰਸਿਟੀ ਦੇ ਹੀ ਸੈਰ ਕਰਾਉਣੇ ਆ। ਤੇ ਚਲੋ ਆਜੋ, ਮਿਲਦੇ ਆ, ਚੱਲਦੇ ਆ। ਗੱਡੀ ਤਿਆਰ ਬਰ ਤਿਆਰ ਆ ਤੇ ਚਲੋ ਚੱਲੀਏ, ਮਾਰੀਏ ਫੁਰਤੀ। ਆ ਚੌਂਕੀਦਾਰ ਆ ਆਪਣੇ ਪਿੰਡ ਦੇ, ਦੇਖ ਕਿਉਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਜਾਣਾ। ਤੇ ਲਓ ਜੀ, ਯੂਨੀਵਰਸਿਟੀ ਗਈ ਆ, ਪੰਜਾਬ ਟੈਕਨੀਕਲ ਯੂਨੀਵਰਸਿਟੀ। ਤੇ ਆਜੋ ਇਹਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਬਣਾਈ ਤਾਂ ਬਹੁਤ ਸੋਹਣੀ ਆ। ਪਰ ਇਹਦਾ ਭੰਗ ਭੁੱਜਣ ਡਈ ਆ। ਬਣਾਈ ਤਾਂ ਸ਼ਾਨਦਾਰ ਆ ਨਾ, ਬੂਟੇ ਬਾਟੇ ਸੋਹਣੇ ਲਾਏ ਆ। ਗੱਡੀ ਉਧਰ ਲਾਈ ਆ, ਉੱਥੇ ਹੀ ਅੱਗੇ ਵਾਲੇ ਥਾਈਂ। ਹੁਣ ਤਾਂ ਆਪਾਂ ਨੂੰ ਪਤਾ ਹੀ ਆ, ਸਿੱਧੇ ਹੀ ਆ ਵੜਨਾ ਆਪਾਂ ਨਾ। ਬਣਾਈ ਤਾਂ ਯੂਨੀਵਰਸਿਟੀ ਵਾਕਈ ਬਹੁਤ ਸੋਹਣੀ ਆ, ਫੁੱਲ ਬੂਟਿਆਂ ਦਾ ਐਨ ਸ਼ਾਨਦਾਰ ਕੰਮ ਆ। ਗੁਰੂ ਨਾਨਕ ਦੇਵ ਜੀ ਐਡੀਟੋਰੀਅਮ। ਪਰ ਗੱਲ ਇਹ ਆ ਵੀ ਇਸ ਟਾਈਮ ਭੰਗ ਭੁੱਜਣ ਡਈ ਆ। ਲੋਕ ਤਾਂ ਆਈਲੈਟਸ ਕਰਨ ਡਏ, ਯੂਨੀਵਰਸਿਟੀ ਵਿੱਚ ਕਿਹਨੇ ਆਉਣਾ ਯਾਰ। ਓਏ ਓਏ, ਕੀ ਪੀਣਾ? ਕਿੱਥੇ? ਆ ਗਿਆ, ਲਿਆ, ਆ ਗਿਆ। ਲੈਣੀ ਨਹੀਂ, ਆ ਪੀਣਾ ਆ। ਇਹ ਕੀ ਆ? ਮਿਲਕ ਸ਼ੇਕ ਆ ਇਹ। ਚੱਕ ਦੇ। ਇਧਰਲੇ ਪਾਸੇ ਤਾਂ ਰੌਣਕ ਹੈਗੀ ਆ ਵੀ, ਇਹ ਕੈਂਪਸ ਆ। ਕੈਂਪਸ ਵਾਲਾ ਰੌਣਕ ਮੇਲਾ ਦੇਖ ਕੇ ਤਾਂ ਲੱਗਦਾ ਵੀ ਫੇਰ ਦੁਬਾਰੇ ਕਾਲਜ ਲੱਗ ਜਾਈਏ। ਉਧਰ ਤਾਂ ਉੱਦਾਂ ਬੁਰਾ ਹਾਲ ਹੀ ਸੀ, ਪਰ ਨਹੀਂ ਬਈ, ਹੈਗਾ ਥੋੜਾ, ਪੜ੍ਹਦੇ ਆ ਨਿਆਣੇ ਹਨਾ, ਖਾਸੇ ਆ। ਤੁਸੀਂ ਕਿੱਦਾਂ?
ਵਧੀਆ।
ਯੂਨੀਵਰਸਿਟੀ ਵਧੀਆ ਲੱਗੀ? ਕਰਾ ਦਈਏ ਐਡਮਿਸ਼ਨ? ਨਿਬੇੜੀਏ ਕੰਮ, ਖਾਣ ਪੀਣ ਨੂੰ ਵਾਧੂ ਇੱਥੇ। ਰੌਣਕ ਮੇਲਾ ਤਾਂ ਹੈਗਾ ਆ, ਪਰ ਗੱਲ ਇਹ ਆ ਵੀ ਧੁੱਪ ਆ, ਗਰਮੀ ਬਹੁਤ ਆ, ਸਾਰੇ ਛਾਵੇਂ ਛੂਵੇਂ ਬੈਠੇ ਆ ਜਾਂ ਕੋਈ ਅੰਦਰ ਪੱਖੇ ਥੱਲੇ ਬੈਠਾ। ਜਵਾਕ ਤਾਂ ਬਹੁਤ ਸੀਗੇ ਗਾਂਹ। ਤੇ ਉੱਦਾਂ ਵੀ ਯੂਨੀਵਰਸਿਟੀ ਸੋਹਣੀ ਬਣਾਈ ਆ। ਬਾਕੀ ਹੁਣ ਪੜ੍ਹਾਈ ਦਾ ਤਾਂ ਪਤਾ ਨਹੀਂ। ਕਿਉਂ ਪ੍ਰਤਾਪ?
ਹਾਂਜੀ।
ਵੀ ਕਿਹੜੀ ਇੱਥੇ ਕਰਾਉਂਦੇ ਆ ਨਾ। ਹਾਂ, ਤੇ ਅਸੀਂ ਤਾਂ ਲੱਗੇ ਸੀ ਪ੍ਰਤਾਪ ਦੀ ਐਡਮਿਸ਼ਨ ਕਰਾਉਣ, ਪਰ ਮੰਨਿਆ ਹੀ ਨਹੀਂ। ਹੈ ਓਏ, ਚੱਲ ਕੀ ਖਾਣਾ ਹੁਣ ਸਾਬੇ?
ਜੋ ਕੱਲ੍ਹ ਮੰਗਾਉਣਾ ਸੀਗਾ, ਉਹੀ ਖਾ ਲੂੰ।
ਆ ਤੇਰੀ ਸਦਕੇ ਤੇਰੇ। ਚੱਕ ਬਈ, ਆ ਗਿਆ ਤੇਰਾ ਨਾਰੀਅਲ।
ਤੂੰ ਪੀਣਾ ਪ੍ਰਤਾਪ? ਮੈਂ ਵੀ ਨਹੀਂ ਪੀਣਾ, ਇੱਕ ਹੀ ਦੇ ਯਾਰ।
ਇੱਕ ਨਾਰੀਅਲ।
ਨਾਰਮਲ ਹੀ ਦੇ ਤੂੰ, ਠੰਡਾ ਰਹਿਣ ਦੇ, ਠੰਡਾ ਦਾ ਉਹ ਕਰਦਾ ਆ। ਹਜੇ ਪੂਰਾ ਤਜਰਬਾ ਨਹੀਂਗਾ ਮੁੰਡੇ ਨੂੰ, ਹੌਲੀ ਹੌਲੀ ਸਿੱਖੂਗਾ ਨਾ। ਇਹ ਉਹ ਚੱਕ। ਹੋ ਗਈ ਲਾਈਟ?
ਹਾਂ।
ਮਾਡਲ ਟਾਊਨ ਵਾਲੇ ਕਹਿੰਦੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਹ ਸਕੂਲ ਦੇ ਬੜੇ ਲੱਗੇ ਬੋਰਡ ਵੀ ਆ, ਮੇਹਰ ਵਰਲਡ ਪਤਾ ਨਹੀਂ ਕਿਹੜਾ ਆ। ਬਾਕੀ ਮਾਡਲ ਟਾਊਨ ਤਾਂ ਫਿਰ ਮਾਡਲ ਟਾਊਨ ਹੀ ਆ। ਚੱਲੀਏ ਪਿੰਡ ਨੂੰ?
ਚਲੋ।
ਹੈਂ? ਆ ਕੰਬਲ ਸਾਲਿਆ ਨਾਲ ਰੱਖਿਆ ਹੈ ਓਏ, ਠੰਡ ਲੱਗਦੀ ਕਿ ਵਿੱਚ ਸੌਣਾ ਸੀ ਗੱਡੀ ਦੇ?
ਸੌਣਾ ਸੀਗਾ।
ਤੇ ਬੈੱਡ ਤੇ ਨਹੀਂ ਨਜ਼ਾਰਾ ਆਉਂਦਾ, ਝੂਟੇ ਲੈ ਕੇ ਜ਼ਿਆਦਾ ਆਉਂਦਾ, ਕੰਬਲ ਸਾਲਾ ਨਾਲ ਹੀ ਰੱਖਦਾ। ਆ ਜਾ। ਨਾ ਬਾਬੂ ਤਾਂ ਸੁੱਤਾ ਪਿਆ। ਜੀਤ ਅੰਦਰ ਆ? ਹਾਂਜੀ, ਕੀ ਹੋ ਰਿਹਾ? ਮਹਾਰਾਜ ਆ ਜਾਓ, ਛੱਡ ਦਿਓ ਫੋਨ, ਕਿਤੇ ਖੇਲ ਮੇਲ ਲਈਏ, ਕੋਈ ਖੇਲੀ ਮੇਲੀ ਕਰ ਲਈਏ। ਹੈਂ ਓਏ, ਉਹਦੇ ਉਹ ਪ੍ਰਤਾਪ ਵੀ ਆ ਗਿਆ। ਆ ਜਾ ਯਾਰ, ਪ੍ਰਤਾਪ ਵੀ ਆ ਗਿਆ, ਆ ਜਾ। ਕੌਣ? ਉਹਦੇ ਉਧਰਲੇ ਰੂਮ 'ਚ। ਹੈਗਾ? ਇੱਥੇ ਹੀ ਸੀ ਯਾਰ। ਬਾਥਰੂਮ 'ਚ ਹੋਣਾ, ਦੇਖ ਤਾਂ ਖੜਕਾ ਕੇ। ਬਾਥਰੂਮ 'ਚ ਆ? ਚੱਲ ਫੇਰ ਆ ਜਾ, ਆ ਲੈਣ ਦੇ, ਕੋਈ ਨਹੀਂ ਬਾਥਰੂਮ 'ਚੋਂ। ਗਰਮੀ ਹਜੇ ਪੂਰੀ ਹੋਈ ਨਹੀਂ ਇੰਨੀ, ਪਰ ਫਿਰ ਵੀ ਪਿੰਡ ਮਤਲਬ ਗਰਮੀ ਦਿਸਣ ਲੱਗ ਪਈ ਆ ਪਿੰਡ, ਕਿਉਂਕਿ ਆਲਾ ਦੁਆਲਾ ਸਾਰਾ ਸ਼ਾਂਤ ਸੁੰਨ ਪਿਆ। ਤੇ ਕਿਉਂਕਿ ਹੁਣ ਲੋਕ ਦੁਪਹਿਰਾ ਤੇ ਘਰੇ ਹੀ ਕੱਟਣ ਲੱਗ ਪਏ, ਨਾਲੇ ਹਜੇ ਮਾਰਚ ਦਾ ਮਹੀਨਾ ਚੱਲਣ ਡਿਆ। ਆਹ ਕੀ ਬਣਾਤਾ ਆ? ਹੈਂ?
ਜੈਲੀ।
ਕੀ ਆ?
ਜੈਲੀ।
ਜੈਲੀ? ਖਾਣ ਵਾਲੀ?
ਮਿੱਟੀ ਵਾਲੀ।
ਮਿੱਟੀ ਵਾਲੀ? ਮਿੱਟੀ ਵਾਲੀ ਜੈਲੀ ਤਾਂ ਸਾਲੀ ਮੈਂ ਪਹਿਲੀ ਵਾਰੀ ਸੁਣੀ ਆ ਜੀ। ਤੇ ਬਸ ਅੱਛਾ, ਉੱਤੇ ਡਿਜ਼ਾਈਨ ਵੀ ਪੈਣ ਲੱਗਾ ਆ। ਹੈਂ, ਓ ਬੱਲੇ ਹੀ ਜੱਟਾ, ਆਹ ਤਾਂ ਸਿਰਾ ਹੀ ਕਰਾਤਾ। ਹੈਂ, ਅੱਖਾਂ? ਆਹ ਅੱਖਾਂ ਬਣਾਈਆਂ। ਹੈਂ, ਓਨਾ ਬਣਾਇਆ ਨਹੀਂ ਜੀਤਿਆ ਜਿੰਨਾ ਤੂੰ ਲਿੱਬੜ ਗਿਆ। ਕੱਪੜੇ ਦੇਖ, ਨਾਸ ਮਾਰ ਲਿਆ ਕੱਪੜਿਆਂ ਦਾ ਓਏ। ਹੈਂ, ਮੱਛਰ ਤਾਂ ਨਹੀਂ ਲੜਦਾ? ਮੱਛਰ ਤਾਂ ਨਹੀਂ ਲੜਦਾ? ਜਦੋਂ ਲੜਿਆ ਦੱਸ ਦੇਈਂ। ਹੈਂ, ਹੈਂ, ਸਹੀ ਆ। ਲੈ ਚੱਕ ਇੱਕ ਡਿਜ਼ਾਈਨ ਹੋਰ ਨਾਲ ਹੀ, ਚੱਕ ਇੱਕ ਹੋਰ। ਚਲੋ, ਤੂੰ ਕਹਿ ਠੀਕ ਆ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਹਾਂ, ਫੇਰ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ। ਤੇ ਬਹੁਤ ਤੁਹਾਡਾ thank you, ਧੰਨਵਾਦ। ਇੱਧਰ ਲੱਡੂ ਬਣ ਗਏ ਆ ਤੇ ਲੱਡੂ ਖਾਣੇ ਕਿਹਨੇ, ਜੀਤੇ ਨੇ?